ਬਾੜ ਨੇ ਤਾਣਿਆ ਦੇ ਤਾਣ ਨਿਉਟਿਆਂ ਵੀ ਹੂ ਨਿਆਜ਼ ਰਾਂ ਦੇ ਆਸਰੇ ਬਾੜੀ ਤੇ ਬੋਹਿਤ ਜੁਗੋ ਜੁਗਟਾਲ ਚਵਰ ਤਖ ਦੇ ਮਾਲਕ ਸੱਚੇ ਪਾਤਸ਼ਾਹ ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਤਰ ਪਾਵਨ ਹਾਜ਼ਰੀ ਦੇ ਵਿੱਚ ਅੱਜ ਭਾਈ ਲਾਲੋ ਜੀ ਦੇ ਚਰਨ ਸਬੰਧੀ ਸਵਾਗਤ ਦੇ ਵਿੱਚ ਇਥੋਂ ਦੇ ਪ੍ਰਬੰਧਕ ਭਾਈ ਗਦੋ ਸੇਵਾ ਸੁਸਾਇਟੀ ਦੇ ਸਾਰੇ ਆਦੇਦਾਰ ਸਹਿਬਾਨ ਇਸ ਹਲਕੇ ਦੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਨਮਾਇੰਗੀ ਕਰਦੇ ਹੋਏ ਸਾਡੇ ਬਹੁਤ ਹੀ ਸਰਕਾਰਿਓ ਐਮ ਐਲ اے ਸਾਡੇ ਵੀਰ ਸਿੰਘ ਰਾਏ ਜੀ ਸਾਡੇ ਚੇਅਰਮੈਨ ਸਾਹਿਬ ਅੱਜ ਸੰਗਤ ਉਹ ਜਿਹੜੀਆਂ ਮਾਤਾ ਪਿਤਾ ਬਣਨਾ ਵੱਖ-ਵੱਖ ਸੰਸਾਧਨ ਦੇ ਅਹੁਦੇਦਾਰ ਸਹਿਬਾਨ ਵੀ ਜਰੂਰੀ ਬਖੀ ਹੋਈ ਪਤੇ ਦੀ 사ਚ ਪਾਉਣ ਲੱਗਿਆ ਫਤੇ ਦਾ ਜਵਾਬ ਦੇ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਅਸੀਂ ਕਿਸੇ ਐਸੀ ਸ਼ਖਸੀਅਤ ਨੂੰ ਯਾਦ ਕਰਦੇ ਹਾਂ ਜੀਦੇ ਤੇ ਰੰਕਾਰ ਆਪ ਮਿਹਰਬਾਨ ਹੋ ਜਾਓ ਤੇ ਉਹਦੇ ਨਾਲ ਆਪਣਾ ਕੋਈ ਰਿਸ਼ਤਾ ਜੁੜਦਾ ਹੈ ਇਹਦੇ ਬਾਰੇ ਗੁਰੂ ਸਾਹਿਬ ਦਾ ਬਖਸ਼ ਹੈ ਕਿ ਬਾਵਾਣੀਆਂ ਕਹਾਣੀਆਂ ਕੋਤ ਸਪੁੱਤ ਕਰੀ ਭਾਈ ਲਾਲੂ ਸਾਡੇ ਲਈ ਇੱਕ ਮਾਨਵਕੀ ਸ਼ਖੀਅਤ ਦਾ ਹਨੀ ਪ੍ਰੇਰਨਾ ਸਰੋਤ ਕਿ ਜੇ ਅਸੀਂ ਦਸਾਂ ਨੋਆਂ ਦੀ ਕਿਰਤ ਕਰਦੇ ਹੋਏ ਗੁਰੂ ਸਾਹਿਬ ਦੇ ਦੱਸੇ ਹੋਏ ਰਾਹ ਤੇ ਚੱਲਦੇ ਹੋਏ ਗੁਰੂ ਸਾਹਿਬ ਰਹਿਮਾਨ ਹੈ ਹਾਥ ਪਾਓ ਕਰ ਕਾਮ ਸਭ ਚੀਤ ਨਿਰੰਕੰਨ ਨਾਮ ਜੇ ਕਿਤੇ ਜੋ ਨੂੰ ਕਿਉਂਦੇ ਰਹਾ ਪਿਉ ਦਾ ਸਿਮਰਨ ਕਰਦੇ ਰਹਾਂਗੇ ਤੇ ਨਿਰੰਕਾਰ ਆਪ ਹਾਜ਼ਰ ਹੁੰਦਾ ਆਪ ਹੈ ਤੂੰ ਐਡਾ ਵੱਡਾ ਮਾਣ ਪਹਿਲਾਂ ਨੂੰ ਮਿਲਿਆ ਆਪਾਂ ਨੂੰ ਸਭ ਨੂੰ ਮਿਲਿਆ ਸੋ ਪਾਈਦਾਂ ਨੂੰ ਫੇਵਰ ਸੁਸਾਇਟੀ ਇਥੋਂ ਦੇ ਉਪਦੇਦਕ ਸਾਡੇ ਸਾਥੀ ਆਪ ਸਭ ਬੜਾਈ ਦੇ ਪਾਤ ਕਰੋ ਜਿਹੜੇ ਗੁਰੂ ਦੀ ਦੱਸੇ ਹੋਏ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲ ਰਹੇ ਹੋ ਆਪਣੇ ਪੁਰਖਿਆਂ ਨੂੰ ਯਾਦ ਕਰ ਰਹੇ ਹੋ ਪਰ ਜਦੋਂ ਮੈਂ ਇੱਥੇ ਆਇਆ ਮੈਨੂੰ ਬੜਾ ਚੰਗਾ ਲੱਗਿਆ ਕਿ ਐਮਐਲਏ ਸਾਹਿਬ ਬੜੇ ਰਿਸੈਪਟਿਵ ਨੇ ਬੜੇ ਪੋਜ਼ਿਟਿਵ ਨੇ ਜਿਹੜੀਆਂ ਵੀ ਸਮੱਸਿਆਵਾਂ ਭਾਈ ਸਾਹਿਬ ਹੋਰਾਂ ਨੇ ਬੋਡੀ ਮੀਡਲ ਨਾਲ ਸਬੰਧਤ ਜਿਹੜੀਆਂ ਦੱਸੀਆਂ ਮੈਨੂੰ ਅੰਬੇਸਾ ਵੀ ਆਪਾਂਗੇ ਹੋਗੇ ਕਿ ਕਿਹਾ ਵੀ ਗੁਰੂ ਸਾਹਿਬ ਵੇਰ ਕਰਨ ਆਪਾਂ ਉਹਨਾਂ ਹੱਲ ਕਰ ਲਾਂਗੇ ਸੋ ਪੰਜਾਬ ਸਰਕਾਰ ਲੱਗੀ ਹੋਈ ਹੈ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਹੈ ਸਾਡੇ ਮੰਤਰੀ ਸਾਹਿਬਾਨ ਲੱਗੇ ਹੋਏ ਹੈ ਤੂੰ ਤਾਣਾ ਹੀ ਬਣਾਉਣ ਜੱਸ ਸੋ ਹੌਲੀ ਹੌਲੀ ਸਾਰਾ ਠੀਕ ਕਰ ਲਾਂਗੇ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਆਪ ਇੱਕ ਮੈਂ ਬੇਨਤੀ ਕਰਦਾ ਜਉਨਾ ਕਿ ਸਾਡੀਆਂ ਮਾਤਾਵਾਂ ਪੈਣਾ ਬਹੁਤ ਵੱਡੀ ਗੰਟੀ ਜਿੱਥੇ ਅੱਜ ਹਾਜ਼ਰ ਸੰਗਤ ਇਹਨੂੰ ਵਿੱਚ ਮਾਤਾ ਜੀ ਪੰਜਾਬੀ ਅੱਜ ਸਮਾਜ ਦੇ ਵਿੱਚ ਨਾ ਨਸ਼ੇ ਦਾ ਬੜਾ ਨਜਾਇਜ਼ ਰਾਇਆ ਬਣ। ਔਰ ਹਰੇਕ ਪਰਿਵਾਰ ਦੇ ਬੱਚੇ ਜਿੰਦ ਗੋ ਨੌਕਰੀ ਕੰਮ ਮਿਲਣੇ ਆ ਨਸ਼ੇ ਤੋਂ ਬਚਣ। ਔਰ ਇਸ ਤੋਂ ਬਚਾਉਣ ਦਾ ਸਭ ਤੋਂ ਵੱਡਾ ਸਭ ਤੋਂ ਸੌਖਾ ਸਭ ਤੋਂ ਵਧੀਆ ਤਰੀਕਾ ਹੈ ਉਹਨੂੰ ਗੁਰੂ ਦੇ ਚਰਨਾਂ ਨਾਲ ਜੋੜੋ। ਜੇ ਮਾਪੇ ਗੁਰੂ ਨਾਲ ਜੁੜੇ ਆ ਨਾ ਤੇ ਬੱਚੇ 100% ਗੁਰੂ ਨਾਲ ਜੁੜ ਜਾਣਗੇ। ਔਰ ਜਿਹੜੇ ਘਰੇ ਗੁਰਬਾਣੀ ਦਾ ਪ੍ਰਕਾਸ਼ ਹੈ ਨਾ ਉੱਥੇ ਫਿਰ ਕੋਈ ਅੰਗਲੀ ਨਹੀਂ ਪੈਦਾ ਹੁੰਦਾ। ਉਥੇ ਦਾ ਰਿਸਿੰਗ ਨਾਲ ਰੂਵੀ ਵਰਗੇ ਪੈਦਾ ਹੋਣਗੇ ਉਥੇ ਬੋਂਤਾ ਸਿੰਘ ਤੇ ਗਰਜਾ ਸਿੰਘ ਪੈਦਾ ਹੋਣਗੇ ਉਥੇ ਸੁਖਾ ਸਿੰਘ ਬਤਾ ਸਿੰਘ ਪੈਦਾ ਹੋਣਗੇ ਸੋ ਆਪ ਵੀ ਵਰਮਾਣੀ ਨਾਲ ਜੁੜੋ ਜਦੋਂ ਖਾਣਾ ਬਣਾਉਣੀ ਹੈ ਜਦੋਂ ਵੈਸੇ ਘਰ ਜੁਮ ਦਿੰਦੇ ਆ ਗੁਰੂ ਦੇ ਚਰਨਾ ਜਗਤ ਦਾ ਧਿਆਨ ਰੱਖੋ ਔਲਾਦ ਬਿਲਕੁਲ ਗੁਰੂ ਦੇ ਪੈ ਆਲੀ ਪਾਉ ਵਾਲੀ ਬਣੇਗੀ ਉੱਡੀ ਦੇ ਮੰਜ ਗੁਰੂ ਦਾ ਪਾਉ ਪੈ ਉਥੇ ਨਸ਼ੇ ਵਿੱਚ ਨਹੀਂ ਕੋਈ ਉੱਥੇ ਤਾਂ ਪਾਲਸਾਹੀਆਂ ਬਖਸ਼ਦਾ ਗੁਰੂ ਉੱਥੇ ਗੁਰੂ ਮੇਰ ਕਰਦਾ ਸੋ ਮੇਰੀ ਅਰਦਾਸ ਵੀ ਇਹੀ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਤੇ ਆਪ ਸਭ ਨੂੰ ਇਹ ਤੇ ਵਧਾਈ ਵੀ ਦਿੰਦਾ ਕਿ ਆਪ ਸਭ ਇੰਨੇ ਸੁਭਾਗੇ ਮੌਕੇ ਤੇ ਐਡਾ ਵਧੀਆ ਜਿਹੇ ਅਰੇਂਜਮੈਂਟ ਕੀਤਾ ਸੋ ਬਹੁਤ ਬਹੁਤ ਧੰਨਵਾਦ ਸੋ ਇੰਨੀ ਗੱਲਾਂ ਕਰਦਾ ਹੋਇਆ ਮੈਂ ਆਪ ਤੋਂ ਗੁਰੂ ਸਾਹਿਬ ਤੋਂ ਗੁਰੂ ਸੰਗਤ ਤੋਂ ਜੇ ਕੋਈ ਬਰਾਮੀ ਕਰ ਗਿਆ ਹੋਣਾ ਤਾਂ ਕਿ ਉਹਨਾਂ ਜਾਣ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਬਾਬਾ ਵਿਸ਼ਕਰਮਾ ਗੁਰਦੁਆਰਾ ਜਰਨਲ ਦਿਹਾੜਾ ਬਣਾਇਆ ਗਿਆ ਇਸ ਵਿੱਚ ਅੱਜ ਸਾਡੇ ਕਲਪਾ ਆਫਿਕ ਸਾਧਵਾ ਜੀ ਸਪੀਕਰ ਸਾਹਿਬ ਪਧਾਰੇ ਆ ਉਹਨਾਂ ਦਾ ਵੀ ਇੱਥੇ ਆਏ ਨੇ ਬਹੁਤ ਧੰਨਵਾਦ ਕਰਦੇ ਆ ਇੱਥੇ ਐਮਪੀਐਸ ਮੇਰਪਾਲ ਸਿੰਘ ਵਿੱਕੀ ਗੁਰਦੁਆਰਾ ਪ੍ਰਧਾਨ ਪਦਾਰ ਕਰਮ ਸਿੰਘ ਪ੍ਰਧਾਨ ਬਾਈ ਲਾਲ ਜੀ ਸੇ ਸਦਾ ਤਰਦੀ ਜਿੰਨਾ ਦਾ ਮਹੌਲ ਬਹੁਤ ਵਧੀਆ ਜਿੰਨੇ ਤੇ ਆਏ ਸੁਣਦਾ ਮੈਂ ਧੰਨਵਾਦ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਸਰਪੰਚ ਪਾਈ ਲਾਲੋ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਸਾਰੀ ਸੰਗਤ ਨੇ ਤੁਮਤਾਂ ਨਾਲ ਬਹੁਤ ਸ਼ਰਧਾ ਨਾਲ ਮਨਾਇਆ ਵਾਹਿਗੁਰੂ ਜੀ ਦਾ ਖਾਲਸਾ